ਕਿ ਜਿਹੜੀ ਇਸ ਟਮਾਖੀ ਦੇ ਇਲਾਕੇ ਤੇ 10 ਬਰਚੇ ਮਹਿਲਾ ਹੈਗੇ ਨੇ ਤੇ ਉਹਦਾ ਅੰਦਾਜ਼ਾ ਵੀ ਸਾਰੇ ਜਾਣੇ ਵੇਖ ਰਹੇ ਹੋ ਮਾੜੇ ਕੰਮ ਦਾ ਮਾੜਾ ਨਤੀਜਾ ਹੈਗਾ ਸੋ ਕੋਈ ਵੀ ਜਿਹੜਾ ਨਸ਼ਾ ਤਸਕਰ ਜੋ ਕੰਮ ਕਰਦਾ ਹੈ ਮਨ ਸੋਚੇ ਕਿ ਇਕੱਲਾ ਤੇ ਫਾਇਰ ਕਰਦੀ ਵੀ ਹੋਏਗੀ ਜੋ ਕਾਨੂੰਨ ਚ ਹੋਰ ਬਾਕੀ ਧਾਰਾਵਾਂ ਦੇ ਤਹਿਤ ਜਿੱਦਾਂ ਜਿਹੜਾ ਕੋਈ ਜ਼ਬਤ ਹੈ ਕੋਈ ਵਹੀਕਲ ਜ਼ਬਤ ਹੈ ਉਹ ਵੀ ਹੋਏਗਾ ਤੇ ਡੈਮੋਲੀਸ਼ਨ ਵਾਲੀ ਕਾਰਵਾਈ ਦਿੱਤੀ ਜਾਏਗੀ ਹੀ ਰਹੇਗੀ ਸੋ ਮੇਰੀ ਸਾਰੀ ਨਸ਼ਾ ਤਸਕਰਾਮੇ ਨਸੀਰ ਜੀ ਆਪਾਂ ਨੂੰ ਇਹ ਕਹਿ ਲੋ ਕਿ ਕੰਮ ਛੱਡਨ ਨਹੀਂ ਕਰਦੇ ਅਸੀਂ ਜੋ ਕਾਨੂੰਨ ਬਣਾਇਆ ਹੈ ਸਖਤ ਤੂ ਸਖਤ ਕਾਰਵਾਈ ਆ ਉਹ ਕਰਾਂਗੇ ਕਿੰਨੇ ਕਾਰਵਾਈ ਹੈ ਹਾਂਜੀ ਖਾਲੇ ਘਰ ਤਿਆਰ ਹੈ ਅੱਜ ਦੋ ਘਰ ਹੈ ਜੀ ਇੱਕ ਅਮਜੀਤ ਕੌਰ ਵੀਰ ਹੈ ਦੇਖੋ ਉਹਨਾਂ ਦੇ ਬਾਹਰ ਦਾ ਘਰ ਹੈ ਘਰ ਹੈਗਾ ਦੇਖੋ ਸਾਹਬ ਇਹ ਜਿਹੜੀ ਸਾਰੀ ਢਾਟੂਾਈ ਬੋਲ ਰਹੇ ਆ ਪੰਜਾਬੀ ਦਾ ਸਮਝਦਾਰ ਹੈ ਹਾਂਜੀ ਕਿੰਨੇ ਕਿੰਨੇ ਪਰਚੇ ਹਨ ਇਹ ਜਿਹੜੀ ਅਮਜੀਤ ਕੌਰ ਵੀਰ ਹੈ ਇਹਨਾਂ ਤੇ 10 ਪਰਚੇ ਤੇ ਦਿਨ ਨਾਲ ਤੱਕ ਰਹੇਗਾ ਇੱਕ ਤੇ ਜੇ ਤਾਂ ਕਿ ਮਹਾਰਾਜ ਇਹ ਜੇਲ੍ਹ ਦਾ ਇੱਕ ਜਿਹੜਾ ਪਿਛਲੇ ਮਹੀਨੇ ਟਾਇਆ ਸੀ ਉਹ ਤੇ ਦੁਬਾਰੇ ਉਹ ਕਦਾ ਪੁੱਤਾ ਜੀ ਲਾਗੇ ਕਰ ਰਹੇ ਸੀ ਨਾ ਵਾਲੇ ਦੀ ਜਿਹੜਾ ਕਰੇਗਾ ਉਹ ਦੁਬਾਰਾ ਕਰ ਦੇ ਜੀ ਇਹ ਬਿਲਕੁਲ ਹੀ ਨਹੀਂ ਹੋ ਰਿਹਾ ਤੇ ਕਾਰ ਬਾਈ ਤੁਹਾਡੀ ਟੈਨਸ਼ਨ ਲੈ ਕੇ ਕੀਤੀ ਜਾ ਰਹੀ ਹੈ ਇਹ ਸਾਡੇ ਦੇ ਬੀਸਟੀ ਅਡਮਿਨਿਸਟ੍ਰੇਸ਼ਨ ਕਰ ਰਿਹਾ ਐਸੀ ਉਹਨਾਂ ਦੀ ਨਾਲ ਸਹਾਇਤਾ ਦੇ ਆਏ ਐ ਐਸ ਡੀਓ ਆਏ ਨੇ ਜਿਹੜੇ ਸਬੰਧਤ ਜਿੰਨਾ ਦਾ ਏਰੀਆ ਪੈਂਦਾ ਹੈ ਰਵੀਆ ਮਾਈ ਨੇ ਤਸੀਲ ਦਾ ਰਾਏ ਨੇ ਸਾਡੇ ਕੋਲ ਨਾਲ ਕਿਉਂਕਿ ਲੈਂਡ ਆਰਡਰ ਦੀ ਕਈ ਵਾਰੀ ਕੋਈ ਸਮੱਸਿਆ ਆ ਜਾਂਦੀ ਹੈ ਐਸੀ ਉਹਨਾਂ ਨੇ ਹੱਲ ਵੀ ਨਾਲ ਆਏ ਠੀਕ ਹੈ ਥੈਂਕ ਯੂ